ਪਿੰਡ ਕਿਸ਼ਨ ਸਿੰਘ ਵਾਲਾ ਪਹੁੰਚੇ ਹੋ ਤਾਂ ਕੀ ਘਣਾ ਡਰ ਇਸ ਤਰ੍ਹਾਂ ਦੇਖਦੇ ਅੱਜ ਸਾਡੇ ਕਪੂਰਥਲੇ ਜ਼ਿਲ੍ਹੇ ਦੇ ਪਿੰਡ ਕਿਸ਼ਨ ਸਿੰਘ ਵਾਲਾ ਦੇ ਜਿਹੜੇ ਕਿਸਾਨ ਫਲਾਦ ਪੀੜਿਤ ਸਨ ਉਹਨਾਂ ਨੂੰ ਇਥੋਂ ਚੈੱਕ ਵੰਡਣ ਦੀ ਸ਼ੁਰੂਆਤ ਕੀਤੀ ਗਈ ਆ ਡਿਪਟੀ ਕਮਿਸ਼ਨਰ ਅਮਿਤ ਪੰਚਾਲ ਜੀ ਮੇਰੇ ਨਾਲ ਨੇ ਇਹਨਾਂ ਦੱਸਿਆ ਕਿ 14 ਕਰੋੜ ਰੁਪਈਆ ਜਿਹੜੀ ਆ ਰਾਸ਼ੀ ਹੁਣ ਤੱਕ ਜਿਲੇ ਵਾਸਤੇ ਆ ਚੁੱਕੀ ਆ ਜਿਹੜੇ ਕੋਈ ਹੋਰ ਵੀ ਆ ਜੇ ਕਿਸਾਨ ਰਹਿੰਦੇ ਆ ਕਿਉਂਕਿ ਸਪੈਸ਼ਲ ਕਰਤਾਰੀ ਚੱਲਦੀ ਪਈ ਆ ਕਈ ਜ਼ਮੀਨਾਂ ਦੇ ਵਿੱਚ ਜਿਵੇਂ ਮੰਨ ਲਓ ਪਾਲ ਪੈ ਗਈ ਆ ਜਾਂ ਕਿਤੇ ਕੋਈ ਜ਼ਮੀਨ ਪੁੱਟੀ ਗਈ ਆ ਕਿਤੇ 8 8 10 ਦਾ ਫੁੱਟ ਜ਼ਮੀਨ ਪੁੱਟੀ ਵੀ ਗਈ ਆ ਅਜੇ ਤੇ ਸਿਰਫ ਜਿਹੜੀਆਂ ਫਸਲਾਂ ਖਰਾਬ ਹੋਈਆਂ ਉਹਨਾਂ ਵਾਸਤੇ ਪੈਸੇ ਆਏ ਆ ਜੀ ਉਹ ਜ਼ਮੀਨ ਨੂੰ ਦੇਖ ਕੇ ਉਹਦੇ ਮੁਤਾਬਕ ਹੋਰ ਪੈਸੇ ਵੀ ਆਉਣਗੇ ਤੇ ਅੱਜ ਮੇਰੇ ਨਾਲ ਇੱਥੇ ਸਾਡੇ ਹਲਕਾ ਇੰਚਾਰਜ ਸultanpur Lodhi ਸਰਦਾਰ ਸੱਜਨ ਸਿੰਘ 치ਮਾ ਸਾਹਿਬ ਸਾਡੇ ਕਪੂਰਥਲੀ ਤੋਂ ਹਲਕਾ ਇੰਚਾਰਜ ਕਰਮਵੀਰ ਚੰਡੀ ਜੀ ਐਗਰੂਪੇਟ ਸਾਹਿਬ ਸਾਡੇ ਹਰਜੀਮਾਨ ਜੀ ਫਗਵਾੜੇ ਤੋਂ ਹਲਕਾ ਇੰਚਾਰਜ ਨੇ ਇਹ ਵੀ ਮੇਰੇ ਨਾਲ ਆਏ ਨੇ ਤੇ ਕਿਸਾਨ ਵੀਰਾਂ ਨੂੰ ਮਜ਼ਦੂਰਾਂ ਨੂੰ ਅੱਜ ਚੈੱਕ ਤਕਸੀਮ ਕੀਤੇ ਆ ਇਹ ਦੇਖੋ ਇਹ ਆਮ ਲੋਕਾਂ ਦੀ ਸਰਕਾਰ ਆ ਇਹਨਾਂ ਭੈਣ ਭਰਾਵਾਂ ਦੀ ਸਰਕਾਰ ਆ ਤਾਂ ਹੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਇੱਕ ਮਹੀਨੇ ਦੇ ਸਮੇਂ ਤੋਂ ਪਹਿਲਾਂ ਹਾੜਾਂ ਤੋਂ ਬਾਅਦ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭੈਣਾਂ ਭਰਾਵਾਂ ਨਾਲ ਵਾਦਾ ਕੀਤਾ ਸੀ ਉਹਦੇ ਮੁਤਾਬਕ ਅਜੇ ਦੀਵਾਲੀ ਚ ਰਹਿਣ ਦੇ ਆ ਚਾਰ ਪੰਜ ਦਿਨ ਅੱਜ 15 ਤਰੀਕ ਆ ਕੱਲ ਅਜ ਨਾਲੇ ਹਲਕੇ ਤੋਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਚੈੱਕ ਵੰਡਣ ਦੀ ਸ਼ੁਰੂਆਤ ਕਰਤੀ ਹੀ ਤੇ ਅੱਜ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਸਾਡੇ ਕਿਸਾਨ ਵੀਰਾਂ ਦੇ ਜਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਮਜ਼ਦੂਰਾਂ ਦਾ ਉਹਨਾਂ ਦੇ ਖਾਤਿਆਂ ਦੇ ਵਿੱਚ ਅਮਾਉਂਟ ਆਨਲਾਈਨ ਆ ਚੁੱਕੀ ਆ ਪੁਰਾਣੀਆਂ ਸਰਕਾਰਾਂ ਦੇ ਵੇਲੇ ਆਪਾਂ ਮਿਹਦੇ ਰਹੇ ਆ ਚੈੱਕ ਬਣਦੇ ਰਿਹਾ ਕਿਸੇ ਦਾ 70 ਰੁਪਏ ਦਾ ਚੈੱਕ ਬਣ ਜਣਾ ਕਾਲੀਦਲ ਕਾਂਗਰਸ ਦੇ ਵੇਲੇ ਕਿਸੇ ਦਾ 90 ਦਾ ਚੈੱਕ ਬਣ ਜਣਾ ਕਿਸੇ ਦਾ 125 ਰੁਪਏ ਦਾ ਚੈੱਕ ਬਣ ਜਣਾ ਇਹਦੇ 'ਚ ਹਾਸੋਈ ਨਹੀਂ ਹੋਣੀ ਲੋਕਾਂ ਨੂੰ ਮਜ਼ਾਕ ਕੀਤੇ ਜਾਣੇ ਪੁਰਾਣੀਆਂ ਸਰਕਾਰਾਂ ਦੋ ਆម ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਆ ਪੂਰੇ ਭਾਰਤ ਦੇ ਵਿੱਚ ਜਿਨੇ ਪ੍ਰਤੀ ਏਕੜ 20000 ਮਾਪਜਾਰ ਰੁਪਇਆ ਜਿਹੜਾ ਦਿੱਤਾ ਕਿਸਾਨਾਂ ਨੂੰ ਇਹ ਮੈਂ ਨਹੀਂ ਕਹਿੰਦਾ ਕਿ ਬੜੀ ਵੱਡੀ ਮਦਦ ਹੈ ਕਿਉਂਕਿ ਨੁਕਸਾਨ ਹੋਇਆ ਬਹੁਤ ਜ਼ਿਆਦਾ ਇਹਨਾਂ ਨੁਕਸਾਨ ਤੇ ਦੇਖੋ ਪ੍ਰਮਾਤਮਾ ਹੀ ਪੂਰਾ ਕਰੇ ਤੇ ਕਰ ਸਕਦਾ ਕੋਈ ਵੀ ਬੰਦਾ ਇਹਨਾਂ ਨੁਕਸਾਨ ਨੂੰ ਪੂਰਾ ਕਰ ਸਕਦਾ ਪਰ ਪਹਿਲੀ ਸਰਕਾਰ ਆ ਜਿਨੇ ਪ੍ਰਤੀ ਕਿੱਲਾ ਪ੍ਰਤੀ ਏਕੜ 20000 ਰੁਪਇਆ ਕਿੱਲੇ ਦਾ ਕਿਸਾਨਾਂ ਨੂੰ ਦਿੱਤਾ ਤੇ ਮੈਂ ਸਿਰਫ ਇੱਕ ਮਹੀਨੇ ਦੇ ਵਿੱਚ ਵਿੱਚ ਮਾਅਬਦਾ ਕਿਸਾਨਾਂ ਦੇ ਮਜ਼ਦੂਰਾਂ ਦੇ ਖਾਤਿਆਂ 'ਚ ਪਾਤਾ ਨਹੀਂ ਤੇ ਆਪਾਂ ਵੇਖਦੇ ਰਹਾ ਜਿਹੜੇ ਪਿੰਡਾਂ ਦੇ ਆਗੂ ਨੇ ਕਾਲੀਦਲ ਕਾਂਗਰਸੀ ਸਰਕਾਰ 'ਚ ਆਗੂ ਦੇ ਘਰੇ ਪਟਵਾਰੀ ਨੇ ਤੇ ਤਹਿਸੀਲਦਾਰ ਕਾਨੂੰਗੋਣੇ ਬਹਿ ਜਾਣਾ ਉਹ ਜਿਹਦਾ ਜਿਹਦਾ ਆਗੂ ਨੇ ਨਾਲ ਲਖਾਈ ਜਾਣਾ ਤੇ ਜਿਹਦੇ ਨਾਲ ਲੈਂਡਨ ਸੈੱਟ ਹੋ ਜਾਣਾ ਜਿਹਦਾ ਨੁਕਸਾਨ ਹੋਣਾ ਉਹਦੇ ਕੋਲ ਤਾਂ ਪੈਸੇ ਨਹੀਂ ਦੇਣੇ ਰਹਿ ਜਾਣਾ ਜਿਹਦਾ ਕੋਈ ਨੁਕਸਾਨ ਹੋਣਾ ਉਹਨੇ ਸੈਟਿੰਗ ਕਰਕੇ ਉਹਨੇ ਮੁਆਵਜ਼ਾ ਪਵਾ ਜਾਣਾ ਤੇ ਜਿਹੜਾ ਅਸਲੀ ਯੋਗਲਾ ਪਾਤਰੀ ਉਹਨੇ ਰਹਿ ਜਾਣਾ ਬੜਾ ਨੁਕਸਾਨ ਲੋਕਾਂ ਨੇ ਪ੍ਰਾਣੀਆ ਸਰਕਾਰਾਂ ਲਈ ਢੱਲਿਆ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜਿਹੜੇ ਵਿਅਕਤੀ ਦਾ ਜਿਹੜੇ ਕਿਸਾਨ ਦਾ ਮਜ਼ਦੂਰ ਦਾ ਸਾਡੇ ਐਸ.ਪੀ. ਭਰਾ ਦਾ ਜਾਂ ਜਰਨਲ ਦਾ ਕੇਦਾ ਵੀ ਨੁਕਸਾਨ ਹੋਇਆ ਇੱਕ ਇੱਕ ਰੁਪਇਆ ਉਹਨਾਂ ਦੇ ਖਾਤਿਆਂ 'ਚ ਪਿਆ ਜਿਨ੍ਹਾਂ ਦੇ ਘਰ ਠੱਠੇ ਆ ਉਹਨਾਂ ਦੇ ਘਰ ਪੈਣਗੇ ਜਿਨ੍ਹਾਂ ਦੀਆਂ ਜ਼ਮੀਨਾਂ ਠੱਠੀਆਂ ਉਹਨਾਂ ਦੀਆਂ ਜ਼ਮੀਨਾਂ ਅਸੀਂ ਪੱਧਰੀਆਂ ਕਰਾ ਕੇ ਕਣਕਾ ਬਜਾਵਾਂਗੇ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 5 ਲੱਖ ਇਕੜ ਦਾ ਜਿਹੜਾ ਕਣਕ ਦਾ ਬੀਜ ਆ ਉਹ ਵੀ ਹੁਣ ਛੇਤੀ ਵੰਡਣਾ ਸ਼ੁਰੂ ਕਰ ਦੇਣਾ ਸਰਕਾਰ ਵੱਲੋਂ ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕਾਂ ਦੀ ਸਰਕਾਰ ਆ ਲੋਕਾਂ ਲਈ ਕੰਮ ਕਰ ਰਹੀ ਆ ਜੇ ਪਹਿਲੀ ਵਾਰ ਇਹ ਨੁਕਸਾਨ ਹੁੰਦਾ ਹੀ ਨਾ ਪਰ ਜੇ ਨੁਕਸਾਨ ਹੋਇਆ ਤੇ ਇਹਨਾਂ ਭਰਾਵਾਂ ਦੇ ਇੱਕ ਇੱਕ ਏਕੜ ਦਾ ਇੱਕ ਇੱਕ ਕਨਾਲ ਦਾ ਜੋ ਮੁਆਵਜ਼ਾ ਬੰਦਾ ਇਹਨਾਂ ਦੇ ਖਾਤੇ 'ਚ ਪਊਗਾ ਏਕੜ ਦਾ ਕੀ ਸ਼ਾਇਦ ਮਿਲੂਗਾ ਨਹੀਂ ਚੱਕਰ ਇਹ ਆ ਜੀ ਵੇਖੋ ਜੇ ਕਿਸੇ ਦੇ ਨਾਮ ਵੱਧ ਜ਼ਮੀਨ ਆ ਉਹ ਆਪਦੇ ਬੱਚੇ ਦੇ ਨਾਮ ਹਲਫ਼ੀਆਂ ਪਿਆਰ ਬਣਾ ਸਕਦਾ ਵੀ ਮੇਰਾ ਬੱਚਾ ਠੇਕੇ ਦੇ ਜ਼ਮੀਨ ਨੂੰ ਆਉਂਦਾ ਮੇਰਾ ਭਰਾ ਠੀਕੇ ਦੇ ਜ਼ਮੀਨ ਵੋਂਗਾ ਉਹ ਇਹ ਕਰਾਈਟਰੀਆ ਵੀ ਇੱਕ ਬੰਦੇ ਦੇ ਨਾਲ 5 ਏਕੜ ਦਾ ਪੈਣਾ ਪਰ ਇਹ ਕੰਪਲਸਟਰੀ ਨਹੀਂਗਾ ਵੀ 5 ਏਕੜ ਦਾ ਹੀ ਪੈਣਾ ਜੇ ਉਹਦੇ ਕੋਲ 15 ਕਿੱਲੇ ਜ਼ਮੀਨ ਆ ਉਹਦੇ ਬੱਚਿਆਂ ਨਾਲ ਵੀ ਬੰਦ ਸਕਦਾ ਦੂਜੇ ਦੋ ਬੱਚਿਆਂ ਨੂੰ 5-5 ਕਿੱਕਰ ਦਾ ਪੈ ਜਾਊਗਾ ਇਹ ਦੇਖੋ ਨੁਕਸਾਨ ਤੇ ਹੋਇਆ ਨਾ ਜਿਹਦਾ ਨੁਕਸਾਨ ਹੋਇਆ ਉਹਨੂੰ ਮਾਅਦਿਆ ਮਿਲਣਾ ਚਾਹੀਦਾ ਮਿਲੂਗਾ ਜੀ ਕਿਸੇ ਵੀ ਕੋਈ ਇੱਕ ਕਨਾਲ ਜਗ੍ਹਾ ਨਹੀਂ ਛੁੱਟੂਗੀ ਭਾਵੇਂ ਕਿਹਦਾ 15 ਕਿੱਲੇ ਨੁਕਸਾਨ ਹੋਇਆ ਭਾਵੇਂ ਕਿਹਦਾ 20 ਕਿੱਲੇ ਆ ਹੁਣ ਇੱਥੇ ਇੱਕ ਸਰਦਾਰ ਹੋਣੀ ਆਏ ਸਨ ਉਹਨਾਂ ਦੇ ਇੱਕ ਪਤੀ ਜੇ ਨਾ ਚੈੱਕ ਬਣਿਆ ਇੱਕ ਉਹਨਾਂ ਦੇ ਭਰਾਣਾ ਬਣਿਆ ਇੱਕ ਉਹਨਾਂ ਦੇ ਨਾਮ ਬਣਿਆ ਉਹਨਾਂ ਦੇ ਸਾਡਾ ਮਸ਼ਤਰਕਾ ਖਾਤਾ ਸੀ ਤੇ ਸਾਡੇ ਤਿੰਨਾਂ ਦਾ ਚੈੱਕ ਬਣਿਆ ਆਡਰ ਚੈੱਕ ਬਣਿਆ ਵੀ ਇਹਨੂੰ ਵੀ ਇੱਕ ਪਰਿਵਾਰ ਚ ਜੇ ਜ਼ਮੀਨ ਜਾਦੀ ਆ ਤੇ ਉਹ ਇੱਕੋ ਪੰਜਾ ਕਿੱਲਾਂ ਦਾ ਬੰਨਾ ਉਹ ਉਹਦਾ ਉਹ ਦੇ ਸਕਦੇ ਆ ਆਪਦਾ ਆਪਦੇ ਪਰਿਵਾਰ ਤੇ ਐਫੀਡੇਵਿਟ ਦੇ ਸਕਦੇ ਵੀ ਮੇਰਾ ਪਤੀ ਆ ਜਾਂ ਮੇਰਾ ਭਰਾ ਨੁਕਸਾਨ ਹੋਇਆ ਹੋਣਾ ਚਾਹੀਦਾ ਜਿਹਦਾ ਨੁਕਸਾਨ ਹੋਇਆ ਉਹਦਾ ਇੱਕ ਇੱਕ ਰੁਪਿਆ ਦੇ ਖਾਤੇ ਚ ਪਾਉਣਾ